ਖਤਰਨਾਕ ਸਾਬਿਤ ਹੋ ਰਹੀ China Dor ਉੱਪਰ ਮੁਕੰਮਲ ਪਾਬੰਦੀ ਦੇ ਬਾਵਜੂਦ ਇਸ ਖੂਨੀ ਡੋਰ ਦੀ ਖਰੀਦੋ ਫਰੋਖਤ ਕਰਨ ਵਾਲਾ ਇੱਕ ਮੁਲਜ਼ਮ ਪੁਲਿਸ ਵੱਲੋਂ ਕਾਬੂ ਕਰ ਲਿਆ ਗਿਆ। ਬਸੰਤ ਤੋਂ ਪਹਿਲਾਂ ਕਾਰਵਾਈ ਕਰਦਿਆਂ ਹੋਇਆ ਅੰਮ੍ਰਿਤਸਰ ਪੁਲਿਸ ਨੇ China Dor ਦੇ 224 ਗੱਟੂਆਂ ਨੂੰ ਵੇਚਣ ਵਾਲੇ ਨੂੰ ਕਾਬੂ ਕੀਤਾ ਹੈ। ਮਾਮਲੇ ਸੰਬੰਧੀ ਜਾਣਕਾਰੀ ਦਿੰਦਿਆਂ ਹੋਇਆ ਪੁਲਿਸ ਅਧਿਕਾਰੀ ਪਵਨ ਕੁਮਾਰ ਨੇ ਦੱਸਿਆ ਕਿ ਸਾਡੀ ਪੁਲਿਸ ਟੀਮ ਨੇ ਗੁਪਤ ਸੂਚਨਾ ਦੇ ਆਧਾਰ ਤੇ ਪੱਤੀ ਬਸਨ ਪਿੰਡ ਦੇ ਏਰੀਏ ਵਿੱਚ ਰੇਡ ਕਰਕੇ ਇੱਕ ਨੌਜਵਾਨ ਨੂੰ ਕਾਬੂ ਕੀਤਾ, ਜਿਸ ਪਾਸੋਂ 224 ਗੱਟੂ China Dor ਬਰਾਮਦ ਕੀਤੀ ਗਈ ਅਤੇ ਪਤਾ ਲੱਗਾ ਕਿ ਇਹ ਵਿਅਕਤੀ ਇਸ ਤੋਂ ਪਹਿਲਾਂ ਵੀ 108 ਗੱਟੂ China Dor ਅੱਗੇ ਕਿਸੇ ਨੂੰ ਸਪਲਾਈ ਕਰ ਚੁੱਕਾ ਸੀ।
ਮਾਨਯੋਗ ਕਮਿਸ਼ਨਰ ਸਾਹਿਬ ਦੀ ਹਦਾਇਤਾਂ ਦੇ ਮੁਤਾਬਕ ਅਸੀਂ ਚੱਲੇ ਆ। ਇੱਕ ਨਸ਼ਾ ਗੱਟੂ ਜਿਹੜਾ ਹੀ ਬੰਦ ਕਰਾਉਣਾ ਮੈਂ
ਜੀ।
ਆਪਣੀ CA 3 ਦੀ ਸਾਰੀ ਟੀਮ ਜਿਹੜੀ ਇਸ ਵੇਲੇ 1, 2 ਤਕਰੀਬਨ ਸਾਰੇ ਬਹੁਤ ਹੀ ਮਿਹਨਤ ਕਰ ਰਹੇ ਨੇ। ਥਾਣੇ ਵੀ ਵੇਖੋ ਕਿੰਨੀ ਮਿਹਨਤ ਕਰ ਰਹੇ ਨੇ। ਗੱਟੂ ਵੀ ਇੱਕ ਬਹੁਤ ਹੀ ਖਤਰਨਾਕ ਚੀਜ਼ ਹੈ। ਇਹ ਵੀ ਇੱਕ ਸਮਝ ਲਓ ਕਿ ਹੀਰੋਇਨ ਨਾਲੋਂ ਵੱਧ ਕੇ ਖਤਰਨਾਕ ਹੈ।
ਜੀ।
ਇਹਨੂੰ ਤੇ ਇਹੋ ਹੀ ਕਹਾਂਗਾ ਜੀ, public ਵੱਧ ਤੋਂ ਵੱਧ ਸਾਥ ਦੇਵੇ, ਇਸ ਚੀਜ਼ ਨੂੰ ਬੰਦ ਕਰਾਵੇ। ਇਹ ਵੀ ਇੱਕ ਕੋਹੜ ਜਿਹੜਾ ਖਤਮ ਕੀਤਾ ਜਾਵੇ ਲੋਹੜੀ ਦੇ ਦਿਨਾਂ ਦੇ ਵਿੱਚ।
ਜੀ।
ਇਹ ਵੇਖੋ ਜੀ, ਕਈ ਜਵਾਨ ਮੌਤਾਂ ਹੋ ਗਈਆਂ ਨੇ। ਕਿਸੇ ਦੇ ਵੇਖੋ ਜਾਂਦਾ ਪਿਆ ਵੇ, ਪਤਾ ਨਹੀਂ ਡੋਰ ਫਿਰਦੀ, ਉਹ ਜਾਂਦਾ, ਬਹੁਤ ਹੀ ਖਤਰਨਾਕ ਹੈ। ਤੇ public ਨੂੰ ਮੈਂ ਕਹਿਣਾ ਚਾਹੁੰਦਾ, ਵੱਧ ਤੋਂ ਵੱਧ ਪੁਲਿਸ ਦਾ ਸਹਿਯੋਗ ਦਿਓ। ਤੁਹਾਡੇ ਬਾਰੇ ਕੋਈ ਕਿਸੇ ਨੂੰ ਨਹੀਂ ਦੱਸੇਗਾ। ਤੁਸੀਂ ਸੀਪੀ ਸਾਹਿਬ ਨਾਲ ਗੱਲ ਕਰ ਲਓ, ਭਾਵੇਂ CA 3 ਆਪਣੇ ਸਰਦਾਰ ਬਿੰਦਰਜੀਤ ਸਿੰਘ ਨਾਲ ਭਾਵੇਂ ਗੱਲ ਦੱਸੋ ਉਹਨਾਂ ਨੂੰ, ਗੁਪਤ ਸੂਚਨਾ ਕਿਸੇ ਨੂੰ ਨਹੀਂ ਪਤਾ ਲੱਗੇਗਾ। ਇਹਨਾਂ ਨੂੰ ਵੱਧ ਤੋਂ ਵੱਧ ਫੜਾਓ ਕਿ ਗੱਟੂ ਦਾ ਨਾਂ ਹੀ ਖਤਮ ਕਰ ਦਈਏ। ਉਹ ਤੋਂ ਹੀਰੋਇਨ ਹੈ, ਇਹਦਾ ਵੀ ਵੱਧ ਤੋਂ ਵੱਧ ਦੱਸੋ। ਜਿੰਨਾ ਤੱਕ public ਦਾ ਸਹਿਯੋਗ ਨਹੀਂ ਮਿਲੇਗਾ, ਅਸੀਂ ਕੁਛ ਨਹੀਂ। ਭੈੜੇ ਪੁਰਸ਼ਾਂ ਦੀ ਤਲਾਸ਼ 'ਚ ਨਿਕਲੇ ਹਾਂ, ਕੁਛ ਇਤਲਾਹ ਮਿਲੀ ਸੀ, ਜਿਹੜੇ ਅਸੀਂ ਜਾ ਕੇ ਫਿਰ ਵੱਡੇ ਪਿੰਡ ਦੇ ਅੰਦਰੋਂ ਫੜੇ ਨੇ ਜੀ। ਗਗਨਦੀਪ ਨਾਂ ਦਾ ਲੜਕਾ ਹੈ ਵਾਸੂ ਉਹਨੂੰ, ਉਰਫ ਵਾਸੂ ਉਹਨੂੰ ਕਹਿੰਦੇ ਨੇ, ਉਹਦੇ ਘਰੋਂ ਜਾ ਕੇ ਫੜੇ।
ਜੀ।
ਇਹੋ ਹੀ ਕਹਾਂਗਾ public ਨੂੰ ਜੀ, ਇਹ ਬਿਲਕੁਲ ਆਪਣੇ ਬੱਚਿਆਂ ਨੂੰ ਹਟਾਓ, ਬਹੁਤ ਹੀ ਖਤਰਨਾਕ ਡੋਰ ਜੇ।
ਜੀ।
ਬਿਲਕੁਲ ਇਹਨਾਂ ਨੂੰ ਲੈ ਕੇ ਨਾ ਦਿਓ ਜੇ, ਬੱਚੇ ਜਿੰਨੀ ਮਰਜ਼ੀ ਜਿੱਦ ਕਰਨ।
ਜੀ।
ਇਹ ਤੋਂ ਬਿਲਕੁਲ ਦੂਰ ਰੱਖੋ, ਇਹਦਾ ਬਾਈਕਾਟ ਕਰੋ, ਸਾਰੇ ਪੰਜਾਬ 'ਚ ਇਹਦਾ ਬਾਈਕਾਟ ਕਰੋ। ਇਹ ਵੀ ਇੱਕ ਕੋਹੜ ਤੇ ਨਸ਼ਾ ਜੇ। ਵੇਖੋ ਤੁਸੀਂ ਕਿਵੇਂ ਜਵਾਨ ਮੌਤਾਂ ਹੁੰਦੀਆਂ ਪਈਆਂ ਨੇ, ਘਰੋਂ ਜਾਂਦੇ ਨੇ ਇੱਕਦਮ ਡੋਰ, ਕਿੰਨੇ ਪੰਛੀਆਂ ਦਾ ਨੁਕਸਾਨ ਹੁੰਦਾ ਪਿਆ ਵੇ। ਮੈਂ ਤੇ ਇਹ ਕਹਾਂਗਾ ਵੱਧ ਤੋਂ ਵੱਧ। ਇਹ ਜੀ ਇਹਨੇ ਗਰਮੀਆਂ ਦੇ ਲਿਆ ਕੇ ਰੱਖੇ ਸੀ ਜੀ।
ਜੀ।
ਗਰਮੀਆਂ ਦੇ ਲਿਆ ਕੇ ਰੱਖੇ ਸੀ ਤੇ ਵੇਚਦਾ ਹੀ ਹੋਏਗਾ ਤਾਂ ਹੀ ਰੱਖੇ ਸੀ ਜੀ।
ਜੀ, ਜੀ।
ਤੇ ਜਿਹੜੀ ਸਾਨੂੰ ਫਿਰ ਇਤਲਾਹ ਮਿਲੀ ਤੇ ਅਸੀਂ ਇਹਨਾਂ ਨੂੰ ਫੜ ਅਰੈਸਟ ਕਰ ਲਿਆ। ਇਹ ਤੇ ਜੀ ਜੋ ਕਾਰਵਾਈ ਬਣਦੀ ਉਹ ਪਰਚਾ ਦੇ ਦਿੱਤਾ ਜੀ। ਇਹ ਜੀ ਆਪਣੇ ਵੱਲੇ ਤੋਂ ਫੜੇ ਜੀ।
46, 47, 48, 51, 50, 51 ਤੇ 52।